ਕੁਝ ਦਿਨ ਪਹਿਲਾਂ ਸਮਰਾਲਾ ਦੇ ਇੱਕ ਪੈਲੈਸ ਵਿੱਚ ਡਾਂਸਰ ਸਿਮਰ ਸੰਧੂ ਦੇ ਉੱਪਰ ਇੱਕ ਵਿਅਕਤੀ ਵੱਲੋਂ ਗ੍ਰਾਸ ਛੁੱਟਿਆ ਗਿਆ ਸੀ ਜਿਸ ਦੇ ਵਜੋਂ ਸਿਮਰ ਸੰਧੂ ਨੇ ਸਮਰਾਲਾ ਪੁਲਿਸ ਸਟੇਸ਼ਨ ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਇਸ ਸਬੰਧ ਦੇ ਵਿੱਚ ਸਮਰਾਲਾ ਪੁਲਿਸ ਨੇ ਇੱਕ ਵਿਅਕਤੀ ਸਮੇਤ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਅੱਜ ਸਮਰਾਲਾ ਪੁਲਿਸ ਸਟੇਸ਼ਨ ਵਿੱਚ ਡਾਂਸਰ ਸਿਮਰ ਸੰਧੂ ਅਤੇ ਦੂਜੀ ਤੇਰ ਅਰਵਿੰਦਰ ਸਿੰਘ ਗਿੱਲ ਵੀ ਪਹੁੰਚਿਆ ਅਤੇ ਉਮੀਦ ਸੀ ਕਿ ਅੱਜ ਇਹ ਮਾਮਲਾ ਗੱਲਬਾਤ ਨਾਲ ਖਤਮ ਹੋ ਜਾਣਾ ਸੀ ਪਰ ਇਦਾਂ ਨਹੀਂ ਹੋ ਸਕਿਆ ਸਿਮਰ ਸੰਧੂ ਅਤੇ ਦੂਜੇ ਤੇਰ ਦੇ ਵਿਚਕਾਰ ਕਰੀਬ 2 ਘੰਟੇ ਤੱਕ ਮੀਟਿੰਗ ਚੱਲੀ ਪਰ ਕੋਈ ਸਿੱਟਾ ਨਹੀਂ ਨਿਕਲਿਆ ਸਿਮਰ ਸੰਧੂ ਉੱਪਰ ਗਲਾਸ ਉੱਟਣ ਵਾਲਾ ਵਿਅਕਤੀ ਦੋਸ਼ੀ ਰਵਿੰਦਰ ਸੈਣੀ ਗੇਲ ਨੇ ਕੈਮਰੇ ਸਾਹਮਣੇ ਆ ਕੇ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ ਰਿਪੋਰਟ ਕਰਨ ਕਲਿਆਨ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਨਾਲਾ ਜੀਆ ਇਹ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਠੀਕ ਆ ਜੋ ਗਰੁੱਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗੰਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰੇ ਨੂੰ ਫੋਟੋ ਮੰਗਾਦਾ ਵੀ ਪਤਾ ਸਾਰਾ ਕੁਝ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਕੁਲੈਕਸ਼ਨ ਵਿੱਚ ਕੋਈ ਲਿਖ ਦਿੱਤੀ ਆ ਜਾਂ ਇਹ ਕਦੀ ਉਹ ਨਹੀਂ ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ ਹਾਂ ਉਹਦੇ ਤੇ ਹੱਲੇ ਵੀ ਦਰਜ ਹੈ ਕੋਈ ਕੁਝ ਰਿਟਰਨ ਹੋਇਆ ਨਾ ਹੈ ਕੁਝ ਰਿਟਰਨ ਹੋਇਆ ਕੁਝ ਨਾ ਮਾ ਇਹ ਹੋਇਆ ਵਾ ਕਿ ਜੇ ਗਰੁੱਪ ਜਿਹੜਾ ਵਾ ਹੈ ਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹੈ ਨਾ ਤੇ ਉਹ ਇਹਨਾਂ ਨੇ ਫੜ ਲਿਆ ਕਿ ਉਹਨੂੰ ਤਾਂ ਮੈਂ ਲਖਾਇਆ ਨਹੀਂ ਸੀਗਾ ਪੁੱਛੀ ਠੀਕ ਆ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਹੈ ਠੀਕ ਆ ਇਹ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਏਦਾਂ ਉਦਾਂ ਤੇ ਇਹਦੇ ਤੇ ਹੱਲੇ ਉਹੀ ਹੁਜਲਦਾ ਫਿਰ ਮੈਂ ਪਛਾਣ ਲਿਆ ਆ ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਜਗਰੂਪ ਫੜਿਆ ਸੀ ਨਾ ਤੇ ਜਿਹੜੋ ਜਗਰੂਪ ਨੂੰ ਪੁੱਛਿਆ ਅੱਗੇ ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ ਹਾਂ ਉਹ ਜਿਹੜਾ ਮੁੰਡਾ ਵਾ ਇਹ ਤੇ ਕਹਿਦਾ ਉਹਦੀ ਮੈਨੂੰ ਪਹਿਚਾਣ ਆ ਉਹ ਜਿਹੜਾ ਮੁੰਡਾ ਆ ਉਹਦੇ ਉਹ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਬਾਬੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀਗੇ ਸਟੇਜ ਤੇ ਆ ਕੇ ਸਿੱਟੇ ਸੀਗੇ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸਿਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾਇਆ ਠੀਕ ਹੈ ਤੇ ਜਿਹੜਾ ਕੀ ਕਹਿੰਦੇ ਅੱਜ ਗਰੂਪ ਦੀ ਕੋਈ ਗਲਤੀ ਨਹੀਂ ਸੀ ਗਰੂਪ ਨੂੰ ਬਸ ਉਹ ਧੜੀਵਾਲ ਨੂੰ ਮੈਂ ਕਿਹਾ ਸੀ ਨਾ ਜਿਹੜਾ ਡੀਜੇ ਰਸੀ ਪਛਾਣ ਕਰ ਦੋ ਉਸ ਮੁੰਡੇ ਦੀ ਬੱਤ ਕਿਉਂ ਹੁਣ ਮੈਨੂੰ ਅਜੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ ਉਹ ਮੁੰਡੇ ਨਾਲ ਬੱਤ ਹੋਈ ਹੈ ਤੁਹਾਨੂੰ ਮਿਲ ਲੜੋਗੇ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਦੀ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮੈਂ ਕਹ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ ਜੋ ਕੁਛ ਹੈ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਾਂ ਨੂੰ ਮਾਫੀ ਮੰਗ ਲਾ ਹਨਾ ਤੁਸੀਂ ਕਹਿੰਦੇ ਕਿ ਮੈਂ ਗਲਤ ਕੀਤਾ ਹਨਾ ਕਿਉਂਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ ਸਮਾਜ ਅੱਗੇ ਆ ਕੇ ਮਾਫੀ ਮੰਗੇ ਹਾਂ ਸਮਾਜ ਅੱਗੇ ਆ ਕੇ ਮਾਫੀ ਮੰਗੇ ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੇਰੇ ਚੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋਏਗਾ ਲੋਕਾਰ ਨੂੰ ਕਰਾਓਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕੋਈ ਵੀ ਕੋਈ ਜਨਰਲ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਕਿਹਾ ਨਹੀਂ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਆਜ ਵੇ ਉਹ ਵੀ ਇੱਥੇ ਖੜਾ ਹੋ ਜਾਈ ਮੇਰੇ ਨਾਲ ਹੀ ਖੜਾ ਹੋ ਜਪੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਉਹਨੇ ਦੇ ਮੀਡੀਆ ਸਾਹਮਣੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪੀ ਆ ਸ਼ਰਮ ਆਂਦੀ ਪੀ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਹੁਤਾ ਮੈਂ ਕਿਹਾ ਇਦਾਂ ਕਮਰੇ ਅੰਦਰ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਠੀਕ ਆ ਨਾ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੋਏ ਨਹੀਂ ਕਾਰਵਾਈ ਕਰੋਂਗੇ ਬਿਲਕੁਲ ਜੀ ਜੀ ਬਾਬਾ ਜੀ ਦੋ ਘੰਟੇ ਤੋਂ ਸਮਝੋ ਪੜਾ ਕੀ ਨਾਮ ਆ ਤੁਹਾਡਾ ਤੇ ਕਿੱਥੇ ਜਿਹੜਾ ਸਮਰਸੰਧੂ ਆ ਜਿਹੜੀ ਤੁਸੀਂ ਕਿਵੇਂ ਬੁਲਾਇਆ ਸੀ ਕੀ ਫੈਸਲਾ ਹੋਇਆ ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਮੀਟਿੰਗ ਹੋ ਰਹੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਗ ਪੁਰਾਈਆਂ ਚੰਗੀਆਂ ਮਾਵਾ ਭੈਣਾ ਧੀਆਂ ਜਾਣੇ ਪਰ ਇੱਕਾਂ ਨਾਰੀ ਜਤੀ ਵਿਪਰਤੀ ਪੈਣ ਬਖਾਣੇ ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ ਇਹ ਸਾਡੇ ਪੰਜਾਬ ਦੀ ਬਦਕਿਸਮਤੀ ਹੈ ਕੋਈ ਚੌਹ ਨੂੰ ਨਹੀਂ ਨੱਚਦਾ ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮਖੋ ਅਸੀਂ ਸਾਡੀਆਂ ਧੀਆ ਭੈਣਾਂ ਨੱਚਦੀਆਂ ਨੇ ਕਿਉਂ ਲੱਚਰਤਾ ਨਹੀਂ ਕੀ ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਿਮਰ ਇਹ ਕੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ ਮੈਂ মিডিਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ ਪਰ ਜੋ ਇਹਨੇ ਗਲਾਸ ਮਾਰਿਆ ਇਹ মিডিਆ ਅੱਗੇ ਗਲਤੀ ਮੰਨੇ ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ মিডিਆ ਅੱਗੇ ਨਹੀਂ ਮਿਲਣਗੀ ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ ਕਿ ਨਹੀਂ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਲਟਰੋਨਿਕ ਮੀਡੀਆ ਤੇ ਨਿਕਲੇ ਆ ਤੇ ਮੈਂ ਇਸੇ ਤਰ੍ਹਾਂ ਕੋਈ ਨਹੀਂ ਆ ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਨੀ ਆ ਬਸ ਆ ਗੱਲ ਸੀ ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ ਮੀਟਿੰਗ ਵਿੱਚ ਮੁੰਡਾ ਆਇਆ ਸੀ ਉਸ ਤੋਂ ਬਾਅਦ ਚਲੇ ਗਿਆ ਉਸ ਤੋਂ ਬਾਅਦ ਚ ਨਹੀਂ ਆਇਆ ਭਲੀ ਤੱਕ ਕੇ ਜਾਨੀ ਕਿ ਜਿਹੜੇ 2 ਘੰਟੇ ਮੀਟਿੰਗ ਚੱਲੀ ਉਹ ਬੇਸਟਾ ਨਿਕਲੀ ਆ ਬੇਸਟਾ ਨਿਕਲੀ ਆ ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਵਾਰ ਕੀ ਫੈਸਲਾ ਲਏ ਉਹ ਉਹਦਾ ਕੋਈ ਕਸੂਰ ਨਹੀਂਗਾ ਉਹ ਹਟਾਉਂਦਾ ਸੀਗਾ ਏ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨੌ ਅੱਜ ਆਪਣੇ ਐਫੀ ਟੈਪ ਲੱਗ ਕੇ ਉਹਦਾ ਨੌ ਕੱਢ ਦਿੱਤਾ ਗਿਆ ਤੇ ਉਹ ਸਿਵਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਨਵਲ ਨਹੀਂ ਸੀਗੇ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ